ਲੋਕ ਸੇਵਾ ਪਾਰਟੀ ਜਿੰਦਾਬਾਦ। ਲੋਕ ਸੇਵਾ ਪਾਰਟੀ ਜਿੰਦਾਬਾਦ। ਲੋਕ ਸੇਵਾ ਪਾਰਟੀ ਜਿੰਦਾਬਾਦ। ਲੋਕ ਸੇਵਾ ਪਾਰਟੀ ਜਿੰਦਾਬਾਦ। ਲੋਕ ਜਿੰਦਾਬਾਦ।
ਸਰ, ਕੀ ਸ਼ੁਭ ਨਾਮ ਆਪਣਾ?
ਮੇਰਾ ਨਾਮ ਸੋਨੂ ਸਿੰਘ।
ਅੱਜ ਤੁਸੀਂ ਨਾਮਜ਼ਦਗੀ ਪੱਤਰ ਦਾਖਲ ਕੀਤਾ, ਕਿਹੜੀ ਪਾਰਟੀ ਵੱਲੋਂ?
ਮੈਂ ਨਾ ਅੱਜ ਸਾਡੀ ਪਾਰਟੀ ਦਾ ਨਾਂ ਜਿਹੜਾ ਨੈਸ਼ਨਲ ਲੋਕ ਸੇਵਾ ਪਾਰਟੀ ਹੈ ਔਰ ਅੱਜ ਮੈਂ ਇਸ ਜਗ੍ਹਾ ਦੇ ਉੱਤੇ ਆਪਣਾ ਨਾਮਜ਼ਦਗੀ ਪੱਤਰ ਆਪਾਂ ਦਾਖਲ ਕਰ ਚੁੱਕੇ ਹਾਂ। ਹਾਂਜੀ।
ਤੇ ਕਿਹਨਾਂ ਮੁੱਦਿਆਂ ਦੇ ਉੱਤੇ ਇਹ ਪਾਰਟੀ ਇਲੈਕਸ਼ਨ?
ਵੇਖੋ ਜੀ, ਮੁੱਦੇ ਬਹੁਤ ਸਾਰੇ ਨੇ ਔਰ ਅਸੀਂ ਜੋ ਖਾਸ ਕੇ ਮੁੱਦਾ ਜਿਹੜਾ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਆਪ ਸਭ ਨੂੰ ਜੋ ਪਤਾ ਹੈ ਕਿ ਸੰਵਿਧਾਨ ਬਚਾਉਣ ਦੇ ਲਈ ਜੋ ਮੋਦੀ ਸਾਹਿਬ ਕਾਨੂੰਨ ਤੇ ਕਾਨੂੰਨ ਜਿਹੜੇ ਚੇਂਜ ਕਰੀ ਜਾ ਰਹੇ ਨੇ, ਜੋ ਬਾਬਾ ਸਾਹਿਬ ਦੇ ਦਿੱਤੇ ਹੋਏ ਕਾਨੂੰਨਾਂ ਨੂੰ ਖੰਡਿਤ ਕੀਤਾ ਜਾ ਰਿਹਾ ਔਰ ਅੱਜ ਉਹਨਾਂ ਸੰਵਿਧਾਨਾਂ ਨੂੰ ਬਚਾਉਣ ਦੇ ਲਈ ਅਸੀਂ ਮੈਦਾਨ ਦੇ ਵਿੱਚ ਉਤਰੇ ਹਾਂ।
ਤੇ ਸਰ, ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿੱਦਾਂ ਦੀ ਕੰਪੇਨਿੰਗ ਰਹੇਗੀ?
ਆਉਣ ਵਾਲੇ ਇਲੈਕਸ਼ਨ ਦੌਰਾਨ ਅਸੀਂ ਬਹੁਤ ਸਾਰਾ ਸਾਡਾ ਜਿਹੜਾ ਭਾਈਚਾਰਾ ਜਿਹੜਾ ਵਾ, ਐਸਸੀ ਬੀਸੀ ਘੱਟ ਗਿਣਤੀਆਂ ਦੇ ਲੋਕ ਜਿਹੜੇ ਆ, ਉਹ ਸਾਡਾ ਸਾਰਾ ਸਮਾਜ ਸਾਡੇ ਨਾਲ ਜੁੜਿਆ ਹੋਇਆ ਹੈ ਔਰ ਬਹੁਤ ਸਾਰੀ ਇਹ ਸਾਡੇ ਮੁੱਦੇ ਨੇ ਜਿਹੜੇ ਸਾਡੇ ਵਰਗਾਂ ਦੇ, ਉਹ ਅਸੀਂ ਉਠਾਵਾਂਗੇ ਪਾਰਲੀਮੈਂਟ ਵਿੱਚ।
ਠੀਕ ਠੀਕ।